ਸਾਰਿਆਂ ਨੂੰ ਤੇ ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਆ। ਤੇ ਆ ਮੈਡਮ ਹੁਣੇ।
ਹਾਂਜੀ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਹੋਰ
ਅੱਜ ਕੀ ਬਣਾਉਣ ਲੱਗੇ ਆ?
ਅੱਜ ਕੀ ਬਣਾਉਣ ਲੱਗੀ ਆ?
ਮਟਰ।
ਅੱਜ ਲੱਗੀ ਆ ਮਟਰ ਕੱਢ ਕੱਢਦੀ ਪਈ ਆ ਤੇ ਇਹਨਾਂ ਨੂੰ ਹੁਣ ਅਸੀਂ ਬਣਾਵਾਂਗੇ, ਇਹਨਾਂ ਦਾ ਸਮਾਨ ਤਿਆਰ ਕਰਾਂਗੇ।
ਤੇ ਮੇਰੀ ਗੱਲ ਸੁਣੋ, ਲੋਕੀ ਤਾਂ ਸਿਆਲਾਂ ਵਿੱਚ ਸਾਗ ਧਰਦੇ ਆ, ਰੋਜ਼ ਹੀ ਸਾਗ, ਮਤਲਬ ਇੱਕ ਵਾਰੀ ਬਣਾ ਲੈਂਦੇ, ਹਫਤਾ ਹਫਤਾ ਸਾਗ ਚੱਲਦਾ ਚੱਲਦਾ ਉਹਨਾਂ ਦਾ ਰੋਜ਼ ਹੀ ਸਾਗ।
ਹੂੰ ਹੂੰ ਹੂੰ
ਤੇ ਸਾਡੇ ਇੱਧਰ ਦੇਖ ਲਓ, ਚੌਥ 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 ਇਹਨਾਂ ਨੇ ਉਹ ਗਾਜਰ ਮਟਰ ਬਣਾਏ ਸੀਗੇ ਤੇ ਕੱਲ ਆਲੂ ਮਟਰ ਬਣਾਏ ਸੀਗੇ ਤੇ ਅੱਜ ਮਟਰ ਪਨੀਰ ਬਣਾਉਣ ਲੱਗੀ ਆ।
ਮਟਰ, ਗਾਜਰਾਂ ਮਟਰ। ਤਾਂ ਅੱਜ ਅਸੀਂ ਬਣਾਵਾਂਗੇ, ਅੱਜ ਬਣਾਵਾਂਗੇ ਅਸੀਂ ਮਟਰ ਪਨੀਰ।
ਤੇ ਕੱਲ ਨੂੰ ਮਸ਼ਰੂਮ ਮਟਰ ਬਣਾ ਲਏ ਤੇ
ਡੈ- ਨਹੀਂ, ਅੱਜ ਅੱਜ ਦੀ ਫਤਿਹ ਹੋ ਗਈ ਹੈ। ਡੈਡ ਜੀ ਨੇ ਕੀ ਕੀਤਾ, ਇਕੱਠੇ ਹੀ, ਨਹੀਂ ਨਹੀਂ, ਡੈਡ ਜੀ ਨੇ ਵੀ ਇਕੱਠੇ ਹੀ ਦੋ ਤਿੰਨ ਕਿਲੋ ਮਟਰ ਲਿਆ ਦੇ, ਹੁਣ ਉਹਨਾਂ ਨੂੰ ਬਣਾ ਕੇ ਹੀ ਮੰਗਾਣਾ ਵਾ, ਏਦਾਂ ਹੀ ਥੋੜੀ ਹੋ ਜਾਣੇ ਹੈਗੇ ਆ ਨਾ।
ਕੱਲ ਨੂੰ ਹੋਰ ਲੈ ਆਵਾਂਗੇ, ਤੂੰ ਬਣਾਉਂਦੀ ਰਹਿ ਬਸ।
ਅਹ ਮੈਂ ਤਾਂ ਸੋਚਣ ਦੀ ਥੋੜੀ ਜਿਹੀ ਚੋਂ ਰੱਖ ਲਵਾਂ ਤਾਂ ਮਟਰ ਵਾਲੇ ਚੌਲ ਵੀ ਨਾਲ ਧਰੇ ਹੀ ਲੈਣੀ ਆ, ਹਨਾ।
ਹੂੰ
ਤਾਂ ਡੈਡ ਜੀ ਨੇ ਦੇਖੋ ਮਟਰ ਹੈ ਹੀ ਬੜੇ ਸੋਹਣੇ ਸੋਹਣੇ ਆਣਦੇ ਆ, ਕਿੰਨੇ ਸੋਹਣੇ ਮਿੱਠੇ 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 ਹਰੇ ਮਟਰ ਆ ਜੀ। ਕਹਿੰਦਾ ਰੋਜ਼ ਬਣਾਈ ਜਾਵਾਂ। ਮੇਰਾ ਦਿਲ ਕਰਦਾ ਕੜੀ 'ਚ ਵੀ ਮਟਰ ਹੋਣ, ਚੌਲਾਂ 'ਚ ਵੀ ਮਟਰ ਹੋਣ, ਗਾਜਰਾਂ ਮਟਰ ਹੋਣ, ਆਲੂ ਮਟਰ।
ਲੋਕਾਂ ਦੀ ਸਾਗ ਖਾ ਕੇ ਧੁੰਨੀ ਹਰੀ ਹੁੰਦੀ, ਤੂੰ ਮਟਰ ਖਿਲਾ ਖਿਲਾ ਕੇ ਸਾਡੀ ਧੁੰਨੀ ਹਰੀ ਕਰ ਦੇ। ਸਾਡੇ ਢਿੱਡ 'ਚ ਮਟਰਾਂ ਦਾ ਬੂਟਾ ਹੀ ਨਾ ਲੱਗ ਜੇ ਕਿਤੇ, ਜਿਸ ਹਿਸਾਬ ਨਾਲ ਤੂੰ ਮਟਰ ਖਿਲਾਈ ਜਾਂਦੀ ਸਾਨੂੰ।
ਇਹ ਇਹ ਮੇਰਾ ਨਹੀਂ ਕਸੂਰ, ਮੇਰੇ ਸਹੁਰੇ ਦਾ ਕਸੂਰ, ਜਿਨ੍ਹਾਂ ਨੇ ਇਕੱਠੇ ਤਿੰਨ ਕਿਲੋ ਲਿਆ ਕੇ ਰੱਖ ਲਏ। ਹੁਣ ਮੈਂ ਮੈਂ ਤਾਂ ਇਦਾਂ ਦੀ ਹੈਗੀ ਆ ਕਿ ਇੱਕ ਵਾਰੀ ਚੀਜ਼ ਆ ਜਾਵੇ ਘਰ ਤਾਂ ਉਹਨੂੰ ਵੇਸਟ ਥੋੜੀ ਕਰਨਾ ਆ, ਕਿਸੇ ਨਾ ਤਰੀ- ਕਿਸੇ ਤਰੀਕੇ ਖਾ ਲਈਏ, ਮੁਕਾ ਲਈਏ, ਠੀਕ ਨਹੀਂ ਹੈਗਾ। ਤੇ ਹੁਣ
ਤੇ ਇਹ ਵੀ ਇਹ ਵੀ ਕਿਹੜਾ ਤਰੀਕਾ ਜਿਹੜਾ ਰੋਜ਼ ਹੀ ਮਟਰ ਖਾ ਖਾ ਕੇ, ਮੈਂ ਤਾਂ ਅੱਕ ਗਿਆ ਰੋਜ਼ ਹੀ ਮਟਰ ਖਾ ਖਾ ਕੇ।
ਫੇ ਹੁਣ ਦੇਖੋ, ਨਹੀਂ ਇੱਕੋ ਹੀ ਚੀਜ਼ ਆ, ਬਾਕੀ ਤੇ ਚੀਜ਼ਾਂ ਦੇਖੋ, ਅ ਗਾਜਰਾਂ ਮਟਰ ਉਹ ਵੱਖੋ ਵੱਖਰੇ ਮਿਲੇ ਸੀਗੇ, ਮੱਖ- ਵੱਖਰਾ ਫਲੇਵਰ ਮਿਲਿਆ ਸੀਗਾ। ਕੱਲ ਅਸੀਂ ਬਣਾ ਲਏ ਆਲੂ ਮਟਰ, ਉਹਦਾ ਵੱਖਰਾ ਫਲੇਵਰ ਮਿਲਿਆ। ਹੁਣ ਅਸੀਂ ਬਣਾਵਾਂਗੇ ਮਟਰ ਪਨੀਰ, ਉਹਦਾ ਵੱਖਰਾ ਫਲੇਵਰ।
ਤੇ ਸਾਰੇ 'ਚ ਇੱਕ ਇੱਕ ਤਾਂ ਚੀਜ਼ ਕਾਮਨ ਹੀ ਆ, ਮ- ਮਟਰ।
ਹਾਂ, ਇੱਕ ਚੀਜ਼ ਕਾਮਨ ਹੈਗੀ ਆ, ਪਰ ਫੇਰ ਹੁਣ ਹੁਣ ਇੰਨਾ ਸ਼ੁਕਰ ਕਰੋ ਕਿ ਇਹ ਮੁੱਕ ਚੱਲੇ ਆ, ਨਹੀਂ ਤੇ ਮੈਂ ਕੱਲ ਕੜੀ ਵੀ ਬਣਾਉਣੀ ਸੀ, ਕੜੀ ਮਟਰਾਂ ਵਾਲੀ ਹੈ, ਤੇ ਨਾਲ ਮੈਂ ਬਣਾਉਣੀ ਸੀ।
ਮੈਨੂੰ ਨਹੀਂ ਮੈਨੂੰ ਨਹੀਂ ਪਸੰਦ ਕੜੀ 'ਚ ਮਟਰ, ਮੈਨੂੰ ਨਹੀਂ ਪਸੰਦ, ਜਮਾ ਹੀ ਨਹੀਂ ਪਸੰਦ ਮੈਨੂੰ।
ਤੁਹਾਨੂੰ ਨਹੀਂ ਤੁਹਾਨੂੰ ਨਹੀਂ ਪਸੰਦ, ਸਾਨੂੰ ਬੜੇ ਪਸੰਦ ਹੈਗੇ ਆ।
ਨਹੀਂ, ਫਿਰ ਤੂੰ ਤੁਸੀਂ ਕਿੱਦਾਂ ਖਾ ਲੋਗੇ ਜਦ ਮੈਨੂੰ ਨਹੀਂ ਪਸੰਦ?
ਚਲੋ ਤੁਹਾਡੇ ਲਈ ਤੁਹਾਡੇ ਲਈ ਕੱਢ ਲਵਾਂਗੇ ਵੱਖਰੀ। ਤੇ ਮਟਰਾਂ ਵਾਲੇ ਚੌਲ, ਹਾਂ, ਇੰਨੇ ਪਸੰਦ, ਮਸ਼ਰੂਮ ਮਟਰਾਂ ਵਾਲੇ, ਹਰੇਕ ਚੀਜ਼ 'ਚ ਤਾਂ ਮਟਰ ਪਾ ਲਓ ਸਿਆਲ ਸਰਦੀਆਂ ਦੇ ਦਿਨਾਂ ਦੇ ਵਿੱਚ। ਹਮ, ਮਟਰ ਤਾਂ ਆਪੇ ਹੀ ਹੋਣੇ ਹੈਗੇ ਆ। ਉਹ ਤਾਂ ਕਿੰਨਾ ਕੰਮ ਪਿਆ ਹੋਇਆ ਮੇਰਾ। ਮੈਂ ਕਿਹਾ ਪਹਿਲਾਂ ਮਟਰ ਕੱਢ ਲਓ, ਮਟਰ ਕੱਢਣੇ ਕਿਹੜਾ ਕਿਤੇ ਸੌਖੇ ਆ, ਨੌ ਹੱਥ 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 ਤੇ ਨਹੁੰ ਕਾਲੇ ਕੂਲੇ ਹੋ ਜਾਂਦੇ ਆ।
ਹੂੰ
ਮੈਂ ਪਹਿਲਾਂ ਇਹਨਾਂ ਨੂੰ ਹੀ ਮੁਕਾਨੀ ਆ। ਹੂੰ ਹਰੇ ਦੀਆਂ ਚੀਜ਼ਾਂ ਹੀ ਲੱਭਦੀਆਂ ਕਿਤੇ, ਹਾਂ, ਜਿੱਦਾਂ ਮਰਜ਼ੀ ਬਣਾਈ ਚਲੋ, ਵਧੀਆ ਲੱਗਦੀਆਂ ਹੈਗੀਆਂ ਨਾਲੇ ਖਾ।
ਚਲੋ ਖਾਈ ਜਾਓ ਮਟਰ, ਬਣਾਈ ਜਾਓ ਮਟਰ, ਛਿੱਲੀ ਜਾਓ ਮਟਰ, ਮਟਰ ਖਾ ਖਾ ਕੇ ਮਟਰ ਮਟਰ ਖਾਇਓ,
ਹੂੰ ਹੂੰ ਹਾਂ, ਕੱਢੀ ਜਾਓ। ਹਾਂ, ਕੱਢੀ ਜਾਊਂਗਾ ਮੈਂ।
ਮਟਰ ਮਟਰ ਹੀ ਹੋ ਜਾਓ। ਕਦੇ ਸਵੇਰੇ ਮੈਂ ਵੀ ਨਾ ਮਟਰ ਬਣਿਆ ਹੋਵਾਂ, ਮੈਨੂੰ ਵੀ ਚੱਕ ਕੇ ਸਬਜ਼ੀ 'ਚ ਪਾ ਦੇ ਦੂੰਗਾ, ਮਟਰ ਕੀ ਕਰਨ ਦੇ ਇੱਥੇ।
ਹਾਂ। ਹੂੰ ਉਹ ਤੇ ਆ ਮੇਰੇ ਸਸੁਰ ਜੀ ਲੈ ਕੇ ਆਏ ਨੇ ਮੂਲੀਆਂ, ਇੱਕੋ ਹੀ ਮੂਲੀ ਲੈ ਕੇ।
ਇਹ ਜ਼ਿਆਦਾ ਨਹੀਂ ਲੈ ਆਂਦੀ ਉਹਨਾਂ ਨੇ?
ਨਹੀਂ, ਇਹ ਪਲਾਟ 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 ਵਿੱਚ ਤੋੜੀ ਆ।
ਇਹ ਕਾਤੇ ਲੈ ਗਿਆ? ਟਰੱਕ ਟਰੱਕ ਤੇ ਲੈ ਟਰੱਕ ਤੇ ਲਿਆਂਦੀ, ਕਾਤੇ ਲਿਆਂਦੀ ਆ?
ਡੈਡੀ ਜੀ ਕਹਿੰਦੇ ਧੋ ਕੇ ਰੱਖ ਦੇ। ਹੁਣ ਅਸੀਂ ਇੱਧਰ ਧੋਨੇ ਆ ਭਾਂਡੇ ਬਰਤਨ। ਮੈਂ ਰਾਤ ਨੂੰ ਬਣਾ ਟਿਫਨ ਵਗੈਰਾ। ਪਾਣੀ ਬੜਾ ਠੰਡਾ ਠੰਡਾ ਅੱਜ ਕੱਲ੍ਹ ਆਉਂਦਾ ਹੈਗਾ ਹਨਾ। ਤੇ ਮੈਂ ਆਪਾਂ ਬਰਤਨ ਧੋ ਲਈਏ, ਬੱਚਿਆਂ ਦੇ ਟਿਫਨ ਹੈਗੇ। ਮੈਂ ਰਾਜ ਵੀ ਆਇਆ ਹੈਗਾ ਟਿਊਸ਼ਨ ਤੇ, ਤੇ ਅਭੀ ਲੱਗਾ ਹੈਗਾ ਖੇਡਣ, ਉਹ ਮੰਗਦਾ ਚਾਹ, ਉਹਨੂੰ ਹੁਣ ਚਾਹ ਦੇਣੀ ਹੈ।
ਇਹ ਕਿਹੜੇ ਟਾਈਮ ਦੀ ਚਾਹ ਇਹਦੀ?
ਉਹ ਕਹਿੰਦਾ ਤੁਸੀਂ ਚਾਹ ਪੀਂਦੇ, ਮੈਨੂੰ ਵੀ ਚਾਹ ਦੇਵੋ।
ਹੂੰ ਦੇਖ ਕੇ ਆਵਾਂ ਕੀ ਕਰਨ ਦੇ ਆ।
ਮੈਂ ਕਿਹਾ ਚਲੋ ਹੁਣ
ਸਾਡੇ ਤਾਂ ਬਸ ਦੋ ਟਿਕਾਣੇ ਹੀ ਆ ਹੈ ਇਹਨਾਂ ਨੂੰ ਬਲੌਗ ਦੇ ਵਿੱਚ, ਰਸੋਈ ਤੋਂ ਪਿਛਲਾ ਕਮਰਾ ਤੇ ਪਿਛਲੇ ਕਮਰੇ ਤੋਂ ਰਸੋਈ।
ਵਧੀਆ ਕੋਈ ਗੱਲ ਨਹੀਂ ਹੈ, ਸਾਡੇ ਲਈ ਤਾਂ ਵਧੀਆ ਹੈਗਾ, ਬੜਾ ਵਧੀਆ ਹੈਗਾ।
ਤੇ ਤੁਸੀਂ ਵੀ ਸਾਰੀ ਦਿਹਾੜੀ ਰਸੋਈ 'ਚ ਹੀ ਰਹਿੰਦੇ ਆ।
ਤਾਂ ਹੋਰ ਕੀ, ਮੈਂ ਵੀ ਰਸੋਈ 'ਚ ਹੀ ਆ, ਜਦੋਂ ਕਿਤੇ ਜਾਵਾਂਗੇ ਫਿਰ ਬਾਹਰ ਵੀ ਵਲੌਗ ਤਿਆਰ ਕਰਾਵਾਂਗੇ।
ਮਹਾਰਾਜ ਸਰ ਜੀ, ਤੁਸੀਂ क्या कर रहे हो आप? क्या कर रहे हो आप? कुछ कहना चाहोगे आप?
ਨੋ।
ਵਾਈ ਛੁਪ ਕਿਉਂ ਰਹੇ ਹੋ? ਲੁਕੀ ਕਿਉਂ ਜਾਨਾ?
ਹਾਂਜੀ, ਧੋ ਲੈਣ ਲੱਗੇ ਆ।
ਹੁਣ ਕੀ ਕਰੀ ਜਾਂਦੇ?
ਡੈਡੀ ਜੀ ਦਾ ਆਰਡਰ ਆਇਆ ਦੁਕਾਨ ਦੇ ਵਿੱਚੋਂ ਵੀ ਮੇਰੇ ਵਾਸਤੇ ਸੌਂਫ ਅਜਵਾਇਣ ਵਾਲੀ ਚਾਹ ਬਣਾ ਕੇ ਦੇਵੋ, ਬਲੈਕ ਟੀ।
ਚਾਹ ਨਹੀਂ, ਬਲੈਕ ਟੀ, ਮਤਲਬ ਕਿ ਕਾੜਾ
ਹਾਂ, ਬਲੈਕ ਟੀ ਆਹ ਜੋ ਵੀ ਆ।
ਕਾੜਾ ਬਣਾ ਕੇ ਲੜਨਾ।
ਅਦਰਕ ਵਿੱਚ ਥੋੜ੍ਹਾ ਜਿਹਾ ਪਾਉਣਾ ਹੈਗਾ, ਡੈਡੀ ਜੀ ਵਾਸਤੇ ਬਣਾਉਣੀ ਹੈ।
ਤੇ ਅਭੀ ਵੀ ਮੰਗਣ ਦੇ ਆ।
ਹਾਂ, ਉਹ ਵੀ ਨੂੰ ਵੀ ਬਣਾ ਕੇ ਦੇਣੀ, ਉਹ ਵੀ ਮੰਗਣ ਡਿਆ ਹੈਗਾ, ਕਿਉਂਕਿ ਸਰਦੀਆਂ ਦੇ ਦਿਨਾਂ ਦੇ ਵਿੱਚ ਨਾ ਥੋੜ੍ਹੀ ਚਾਹ ਪੀਣ ਨੂੰ ਦਿਲ ਕਰਦਾ। ਮੈਂ ਤਾਂ ਆਪ ਸਵੇਰ ਦੀ ਦੋ ਵਾਰੀ ਪੀ ਲਈ ਆ ਚਾਹ, ਪਰ ਜਦ ਕਿ ਮੈਂ ਜ਼ਿਆਦਾ ਪੀਂਦੀ ਨਹੀਂ ਚਾਹ। ਹੁਣ ਸਰਦੀਆਂ ਇੱਕ ਥੋੜ੍ਹਾ ਜਿਹਾ ਜ਼ੁਕਾਮ ਹੋਇਆ ਨਾ, ਜ਼ੁਕਾਮ ਰੇਸ਼ਾ ਜਿਹਾ ਹੋਇਆ ਪਿਆ, ਗਲਾ ਭਾਰਾ, ਤੇ ਇਸ ਕਰਕੇ ਚੰਗੀ ਲੱਗਦੀ ਚਾਹ ਪੀਣੀ।
ਹੂੰ
ਤੇ ਠੰਡ ਵੀ ਹੈਗੀ ਹੈ ਥੋੜ੍ਹੀ ਥੋੜ੍ਹੀ ਹੋ ਗਈ ਹੈ ਹੁਣ।
ਮੇਰਾ ਨਾ ਉਹ ਮਖਾਣੇ ਖਾ ਕੇ ਨਾ ਮੂੰਹ ਜਿਹਾ ਪੱਕ ਗਿਆ, ਛਾਲੇ ਜਿਹੇ ਪੈ ਗਏ ਮੂੰਹ 'ਚ। ਮੈਂ ਨਹੀਂ ਖਾਣੇ ਕਰਨੇ, ਮੈਨੂੰ ਨਹੀਂ ਲੱਗਦਾ ਸਵੇਰੇ ਸਵੇਰੇ ਕੁਛ ਵੀ।
ਨਾ ਖਾਇਆ ਕਰੋ, ਮੈਂ ਤਾਂ ਬੱਚਿਆਂ ਨੂੰ ਦਿੰਦੀ ਹੈਗੀ ਟਿਫਨ ਦੇ ਵਿੱਚ ਪਾ ਕੇ, ਤਾਂ ਮੈਂ ਤਾਂ ਤੁਹਾਨੂੰ ਦੇ ਦੇਣੀ। ਤੁਸੀਂ ਕਹਿੰਦੇ ਮੈਨੂੰ ਦਿੰਦੀ ਨਹੀਂ ਹੈਗੀ, ਨਿਆਣੇ ਦਾ ਰੱਖਦੀ ਹੈ ਧਿਆਨ, ਮੇਰਾ ਰੱਖਿਆ ਨਹੀਂ ਹੈਗਾ ਆ। ਉਹ ਤਾਂ ਮੈਂ ਤਾਂ ਤੁਹਾਨੂੰ ਦੋ ਦਿਨ ਹੋ ਗਏ ਦਿੰਦੀ ਨੂੰ। ਮਖਾਣੇ ਮਖਾਣੇ ਵਿੱਚ ਮੂੰਗਫਲੀ ਵਿੱਚ ਗਿਰੀਆਂ ਬਦਾਮਾਂ ਦੀਆਂ, ਬੱਚਿਆਂ ਨੂੰ ਭੇਜਣੇ ਪੈਂਦੀਆਂ ਨਾ ਸਕੂਲੋਂ ਟਿਫਨ ਦੇ ਵਿੱਚ।
ਮੈਨੂੰ ਨਾ ਦਿਆ ਕਰ, ਮੇਰੇ ਨਾ ਛਾਲੇ ਪੈ ਗਏ ਮੂੰਹ 'ਚ ਮੇਰੇ, ਗਰਮੀ ਪੈ ਜਾਂਦੀ।
ਚਲੋ ਨਾ ਖਾਇਆ ਕਰੋ ਫਿਰ। ਮੈਂ ਤਾਂ ਆਪ ਗਰਮ ਚੀਜ਼ ਨਹੀਂ ਪਚਦੀ ਹੈਗੀ ਉੱਦਾਂ, ਪਰ ਸਰਦੀਆਂ ਦੇ ਵਿੱਚ ਬੰਦਾ ਫਿਰ ਖਾਵੇ ਕੀ? ਮੈਂ ਉਹ ਤਾਂ ਪਿੰਨੀਆਂ ਵੀ ਬਣਾਈਆਂ ਹੋਈਆਂ ਆਪਾਂ, ਤੇ ਉਹ ਵੀ ਨਹੀਂ ਤੁਸੀਂ ਖਾਂਦੇ। ਹੂੰ ਫਿਰ ਹੋਰ ਕੀ ਬਣਾਓ ਦਵਾ?
ਹੂੰ
ਹੁਣ ਲਿ- ਲਿਆਓ ਲਸਣ ਲੁਸਣ ਛਿੱਲਾਂ, ਸਬਜ਼ੀ ਬਣਾਉਣ ਲਈ।
ਦਾ ਕਾਵਾ ਜਿਹੜਾ ਡੈਡੀ ਨੂੰ ਦੇਣਾ ਹੈ।
ਡੈਡ ਜੀ ਹੁਣਾਂ ਨੂੰ, ਡੈਡ ਜੀ ਨੂੰ ਦੇਣ ਜਾਣਾ ਆ। ਠੀਕ ਨਹੀਂ ਯਾਰ, ਲਾਈਟ ਵੀ ਨਹੀਂ ਕਿਸੇ ਨੇ ਜਗਾਈ। ਮੈਂ ਹੀ ਜਗਾਵਾਂ ਜਗਾਵਾਂ, ਬਾਹਰਲੀ ਲਾਈਟ ਕਿਸੇ ਨੇ ਨਹੀਂ ਜਗਾਈ ਹੈਗੀ।
ਨੋ, ਆਹ ਕੱਪੜੇ ਕੱਲ ਹੀ ਕੱਢੇ ਆ।
ਬਾਹਰੋਂ ਕਿਸੇ। ਇਹ ਡਰਾਈ ਕਲੀਨ ਕਰਵਾਉਣੇ ਆ।
ਹਾਂ ਵਾਲੇ।
ਇਹ ਡਰਾਈ ਕਲੀਨ ਕਰਵਾਉਣੇ ਆ। ਤੁਹਾਡੇ ਕੋਟ ਆ, ਮੇਰੇ ਕੋਟ ਆ।
ਸਾਰੇ?
ਆਹੋ, ਤੁਹਾਡੇ ਕੋਟ ਆ, ਮੇਰੇ ਕੋਟ ਆ। ਡਰਾਈ ਕਲੀਨ ਕਰਵਾਉਣ ਲਈ ਰੱਖੇ ਹੋਏ ਆ। ਮੈਂ ਥੋੜੇ ਮੈਂ ਠਹਿਰ ਕੇ ਕਰਵਾਉਣੀ ਆ, ਮੈਂ ਕੱਢ ਲਏ ਆ। ਮੈਂ ਲੋੜ ਪੈਣੀ ਆ ਇਹਨਾਂ ਦੀ, ਨਾਲ ਪਾਉਣੇ ਪੈਂਦੇ ਹੈਗੇ ਆ ਤੇ ਡਰਾਈ ਕਰਾ ਲਾਂ ਮੈਂ। ਨਾਲੇ ਆਪਣੇ ਪ੍ਰੈਸ ਵੀ ਕਰਵਾਉਣੇ ਕੱਪੜੇ। ਅਭੀ ਕਹਿੰਦਾ ਚਾਹ ਪੀਣੀ ਆ। ਹੁਣ ਓਨਲੀ ਚਾਹ ਥੋੜੀ ਜਿਹੀ ਬਣਾ ਲੈਣੇ ਆ। ਮੈਂ ਕਿਹਾ ਬਲੈਕ ਟੀ ਪੀਣੀ ਆ, ਕਹਿੰਦਾ ਨਹੀਂ, ਕਾ- ਚਿੱਟੀ ਚਾਹ ਪੀਣੀ ਆ। ਚਿੱਟੀ ਚਾਹ ਪੀਣੀ, ਚਿੱਟੀ।
ਵਾਸਤੇ ਚੱਲੀ ਆ।
ਇਹ ਚਾਹ ਇਹ ਆਏ ਤਾਂ ਅੰਦਾਜ਼ਾ ਨਹੀਂ ਕਿਹੜਾ ਸਰ। ਇਹ ਮੇਰਾ ਛੋਟਾ ਜਿਹਾ ਸਰ ਨਹੀਂ ਕਿਤੇ, ਮੇਰਾ ਛੋਟਾ ਜਿਹਾ ਸਰ ਨਹੀਂ, ਮੇਰਾ ਛੋਟਾ ਜਿਹਾ ਸਰ ਨਹੀਂ ਆ, ਮੇਰਾ ਛੋਟਾ ਜਿਹਾ ਸਰ। ਆਹ ਦੇਖ ਲਓ ਸਰ ਮੇਰਾ। ਨਾ ਹੋਰ ਕੀ ਖਾਣਾ ਨਾ?
ਸਰ ਜੀ, ਹੋਰ ਕੁਝ ਚਾਹੀਦਾ ਤੁਹਾਨੂੰ ਚਾਹ ਦੇ ਨਾਲ?
ਹੁਣ ਕਿੱਥੇ ਮੈਂ ਲਿਆਦਾ ਨਹੀਂ ਆ ਤੁਹਾਨੂੰ, ਠੰਡ 'ਚ ਨਹੀਂ ਜਾਣਾ।
ਸਾਨੂੰ ਦੋ ਸੇਵਾ ਦਾ ਮੌਕਾ, ਆਪਾਂ ਤੁਹਾਨੂੰ ਲਿਆ ਕੇ ਦਿੰਦੇ ਆ।
ਕਿ- ਕਿ- ਕਿਹੜੇ ਬਿਸਕੁਟ? ਆ ਜਾਓ ਹੁਣ ਇਹਦੀ ਇਹਦੀ ਪਸੰਦ ਦੇ ਬਿਸਕੁਟ ਦੇਖੀਏ ਕਿਹੜੇ ਲੈ ਕੇ ਆਉਂਦਾ। ਅਸੀਂ ਤਾਂ ਇਹਨਾਂ ਦੇ ਨੌਕਰ ਆ। ਦੇਖ ਲਿਓ ਕਿਹੜੇ ਬਿਸਕੁਟ ਲੈ ਕੇ ਆਂਦਾ ਇਹ। ਹਾਂਜੀ ਸਰ ਜੀ, ਕਿਹੜੇ ਬਿਸਕੁਟ ਲੈਣੇ ਤੁਸੀਂ? ਆਹ ਦੇਖੋ ਕਿਹੜੇ ਲੈਣੇ।
ਤੁਸੀਂ ਕਰੀ ਜਾਂਦੇ।
ਮੈਂ ਚਾਹ ਪੀਂਦਾ ਮੈਂ ਕਿ
ਦੇਖੋ ਦੇਖੋ, ਛੇਤੀ ਕਰੋ।
ਮੇਰੇ ਗੋਲਡ ਦੇ ਜੋ।
ਮੈਰੀਗੋਲਡ ਡੈਡ ਜੀ, ਮੈਰੀਗੋਲਡ ਹੈ ਨਹੀਂ।
ਆਹ ਥੱਲੇ ਪਏ।
ਆ ਥੱਲੇ ਪਏ ਆ।
ਆ ਦੇ ਦਾ ਥੱਲੇ ਪਏ ਆ ਦੇ।
ਉਹ ਵੀ ਮੈਨੂੰ ਵੀ ਦੋ ਦੇ ਦੀ।
ਆਓ, ਡੈਡ ਜੀ ਕਹਿੰਦੇ ਮੈਨੂੰ ਵੀ ਦੇ ਦਿਓ।
ਡੈਡੀ ਨੂੰ ਵੀ ਦੇਖ ਜਾ ਤੂੰ। ਇਹਨਾਂ ਦੇ ਨਜ਼ਾਰੇ ਆ, ਘਰ 'ਚ ਦੁਕਾਨ ਆ
ਆ ਡੈਡ ਜੀ ਨੇ ਕੁਝ ਕਹਿਣਾ ਨਹੀਂ।
ਤੇ ਜਿਹੜੀ ਮਰਜ਼ੀ ਚੀਜ਼।
ਉਹ ਨਿਆਣੇ ਸਗੋਂ ਜ਼ਿਆਦਾ, ਦੂਸਰੇ ਨਿਆਣੇ ਸਗੋਂ ਉੱਪਰ ਇਹਨਾਂ ਨਾਲੋਂ ਜ਼ਿਆਦਾ ਖਾਂਦੇ ਆ।
ਆਹ ਦੇਖੋ ਜੀ, ਸਾਡੇ ਅਵੀ ਨੇ ਦਿੱਤੇ ਡੈਡ ਜੀ ਨੂੰ ਬਿਸਕੁਟ। ਆ ਵੀ ਡੈਡ ਜੀ ਨੂੰ ਫੜਾ ਦਿਓ ਛੇਤੀ ਨਾਲ।
ਫੜਾ ਦੇ ਡੈਡੀ ਨੂੰ।
ਹੋਰ ਫੜਾ ਦਿਓ, ਹੋਰ ਹੋਰ ਫੜਾ ਦਿਓ। ਹਮ। ਕੀ ਕਹਿੰਦਾ ਡੈਡ ਜੀ? ਆ ਚੱਟ ਕਟੋਰੀਆਂ ਚਟਾਈਆਂ।
ਇਹ ਕਿਹੜੇ ਕੌਣ ਚਾਹ ਨਾ ਖਾਂਦਾ ਵੀ?
ਇਹ ਖਾਣੀਆਂ ਨਹੀਂ ਹੈਗੀਆਂ, ਪਹਿਲਾਂ ਚਾਹ ਪੀ ਲਾ। ਚੱਲ ਦੋੜਨ ਦੇ ਚਾਹ ਨੇ ਡੋਲਦੀ ਗੋਲੀ ਚਾਹੀ ਚਾਹ ਆ ਮੂਹਰੇ ਪਈ।
ਤੂੰ ਬਿਸਕੁਟ ਚੋਰੀ ਕਰ ਲਿਆ।
ਹਾਏ, ਸੱਟ ਲੱਗੀ ਮੇਰੇ ਬੱਚੇ ਨੂੰ। ਆ ਜਾ, ਆ ਜਾ, ਆ ਜਾ ਉੱਤੇ ਆ। ਇੱਥੇ ਚੱਲ, ਬੈਠ ਜਾ ਸਾਫ। ਇੱਧਰ ਆ ਜਾ। ਚਾਹ ਨੂੰ ਤੇ ਡੋਲਦੀ ਆ ਚਾਹੀ।
ਇਹ ਕੀ ਹੁੰਦਾ?
ਸੱਟ ਲੱਗ ਗਈ, ਦੌੜਾ ਆਇਆ ਦੌੜਾ। ਚਲੋ ਆ ਜਾ, ਆ ਜਾ, ਆ ਜਾ ਉੱਤੇ। ਆ ਨਾ ਟੁੱਟ ਜਾਣਾ ਰਿਮੋਟ।
ਇਹ ਕੀ ਹੁੰਦਿਆ?
ਪਤਾ ਨਹੀਂ, ਇਹ ਤੇ ਕੱਲ ਪਰਸੋਂ ਦੇ ਨਾ ਖਰਾਬ ਹੋਈ ਆ ਇਹ। ਆ ਡਾਂਸ ਕਰੀ ਜਾਂਦੀ, ਡਾਂਸ ਕਰਨ ਦੇ ਕਿੰਨਾ
ਦਾ ਤੂੰ ਤਾਂ ਮਸ਼ੀਨ ਕਮਲੀ ਕਰਤੀ।
ਪਤਾ ਨਹੀਂ ਹੈਗਾ ਇਹਨੂੰ ਕੀ ਪ੍ਰੋਬਲਮ ਹੋ ਗਈ। ਜਦੋਂ ਇਦਾਂ ਹਿਲਾਨੀ ਹੈ, ਫਿਰ ਚੱਲਣ ਲੱਗ ਪੈਂਦੀ ਹੈ।
ਪਾਣੀ ਪੈ ਗਿਆ ਹੋਣਾ ਉਹਨਾਂ ਨੂੰ ਵਿੱਚ, ਮੈਨੂੰ ਲੱਗਦਾ। ਉੱਥੇ ਹੱਥ ਵੀ ਗਿੱਲੇ ਆ ਤੁਹਾਡੇ।
ਨਹੀਂ ਨਹੀਂ, ਪਾਣੀ ਨਹੀਂ,
ਰਹਿਣ ਦੇ, ਰਹਿਣ ਦੇ, ਨਾ ਕਰ।
ਪਾਣੀ ਨਹੀਂ ਹੈਗਾ। ਇਹ ਕਿੰਨੇ
ਉੱਥੋਂ ਕ- ਟੁੱਟ ਗਿਆ ਹੋਣਾ ਉਹ ਉਹ ਕੀ ਟੁੱਟ ਗਿਆ ਕਹਿੰਦੇ ਆ,
ਕਿੰਨੇ ਕਿੰਨੇ ਦਿਨਾਂ ਦੀ ਇਦਾਂ ਹੀ ਕਰਦੀ ਆ।
ਧਾਗਾ ਲੱਥ ਗਿਆ ਹੋਣਾ ਉਹਦਾ।
ਟਾਂਕਾ ਹੀ ਲੱਥਾ ਆ ਕੋਈ ਇਹਦਾ ਜਿਹੜਾ ਕਰੰਟ ਨਹੀਂ ਆਉਂਦੇ।
ਹੂੰ ਚੰਗਾ ਭੰਗੜਾ ਪਵਾਇਆ ਤੇ ਇਹਦਾ।
ਇਹ ਕਦੋਂ ਦੀ ਇੱਦਾਂ, ਕਿੰਨੇ ਦਿਨ ਚਿਰ ਹੀ ਹੋ ਗਿਆ ਇਦਾਂ ਹੀ। ਬਾਅਦ 'ਚ ਹੋ ਜਾਂਦੀ, ਬਾਅਦ ਚ ਠੀਕ ਵੀ ਹੋ ਜਾਂਦੀ ਹੈ।
ਸਾਡੀ ਸ਼ਤਾਬਦੀ ਆ ਗਈ, ਸ਼ਤਾਬਦੀ, ਸ਼ਤਾਬਦੀ, ਸ਼ਤਾਬਦੀ ਚੱਲ ਗਈ, ਚੱਲ ਗਈ, ਚੱਲ ਗਈ ਸ਼ਤਾਬਦੀ। ਆ ਜਾਂਦੀ ਸ਼ਤਾਬਦੀ, ਏ ਸ਼ਤਾਬਦੀ, ਸ਼ਤਾਬਦੀ, ਸ਼ਤਾਬਦੀ। ਇਹ ਸੀ ਕਿ ਸਾਡੀ ਸ਼ਤਾਬਦੀ ਜਿਹੜੀ ਅਪ ਡਾਊਨ ਕਰ ਗਈ ਆ, ਫੇਰ ਚੱਲੀ। ਬਣ ਗਿਆ ਰੋਟੀ ਪਾਣੀ?
ਹਾਂਜੀ ਜੀ, ਬਸ ਰੋਟੀ ਪਾਣੀ ਤਿਆਰ ਕਰਦੀ ਪਈ ਮੈਂ ਮੈਂ ਰਾਤ
ਮੇਰੇ ਨਿਆਣੇ ਵੀ ਭੁੱਖੇ ਉਧਰ, ਮੈਨੂੰ ਵੀ ਭੁੱਖ ਲੱਗੀ ਆ ਹੁਣ।
ਬਸ ਆਹ ਮਾੜਾ ਜਿਹਾ ਸੈਲਡ ਕੱਟਣਾ ਸੀਗਾ, ਮੈਂ ਕਿਹਾ ਕੱਟ ਲਾਂਗੀ।
ਹਾਂ, ਉਹ ਤੁਹਾਡੀ ਮੋਲੀ ਭੁੜਕ ਕੇ ਉੱਧਰ ਚਲ ਗਈ।
ਇਹ ਵੀ ਕਹਿੰਦੀ ਆਪਾਂ ਪਲੇਟ 'ਚ ਨਹੀਂ ਜਾਣਾ, ਪਰ ਆਪਾਂ ਜਾ ਕੇ ਰੱਖ ਲੈਣੀ ਹੈ।
ਅੱਛਾ, ਹਜੇ ਤੱਕ ਤਾਂ ਤੁਸੀਂ ਰੋਟੀਆਂ ਪੀੜੇ ਰੱਖੇ ਹੀ ਆ ਹਜੇ ਤੱਕ। ਮੈਂ ਫਿਰ ਬਣ ਗਿਆ ਹੁਣ, ਮੈਂ ਤਾਂ ਤਾਂ ਆਇਆ।
ਨਹੀਂ, ਬਸ ਹੋ ਜਾਏਗਾ।
ਪਨੀਰ ਬਣ ਗਿਆ,
ਹਾਂਜੀ, ਪਨੀਰ ਬਣ ਗਿਆ ਹੈਗਾ।
ਭਾਫਾਂ ਨਿਕਲਦੀਆਂ ਨੇ। ਕਿੰਨਾ ਟਾਈਮ ਲੱਗੂ ਹੋਰ?
ਬਸ ਹੋ ਗਿਆ।
ਚਲੋ ਠੀਕ ਆ, ਉਡੀਕ ਲੈਂਦੇ ਆਪਾਂ ਫਿਰ।
ਹਾਂ, ਬਸ ਨਹੀਂ, ਦੋ ਮਿੰਟ ਹੀ ਲੱਗਣੇ ਆ, ਜ਼ਿਆਦਾ ਟਾਈਮ ਨਹੀਂ ਲੱਗਣਾ ਹੈਗਾ। ਡੈਡ ਜੀ ਤਾਂ ਉਧਰ ਅੱਗੇ ਕਹਿਣਗੇ, ਅਮਰਜੀਤ ਤੇਰੀ ਰੋਟੀ ਅੱਜ ਲੇਟ ਕਿਉਂ ਹੋ ਗਈ ਆ? ਤੇ ਮੈਂ ਕਿਹਾ ਡੈਡ ਜੀ ਟੀਵੀ ਤੇ ਫੋਨ ਛੱਡਦਾ ਨਹੀਂ। ਤੇ ਮੈਂ ਕਿਹਾ ਮੈਂ ਬਸ ਲੱਗੀ ਬਣਾਉਣ ਰੋਟੀ, ਉਦੋਂ ਮੈਂ ਥੋੜੀ ਜਿਹੀ ਬਣਾ ਵੀ ਲਈ ਸੀਗੀ।
Two thousand years later.
ਬਣਾ ਲਓ।
ਹਾਂਜੀ ਹਾਂਜੀ, ਬਸ ਦੋ ਮਿੰਟ ਦੀ ਹੋਰ ਖੇਡ ਹੈਗੀ। ਗਰਮ ਗਰਮ ਫੁਲਕੇ ਖਾਓ। ਸਿਆਲ ਸਰਦੀਆਂ ਦੇ ਵਿੱਚ ਤਾਂ ਗਰਮ ਗਰਮ ਰੋਟੀ, ਵੈਸੇ ਚੁੱਲ੍ਹੇ ਮੂਹਰੇ ਰੋਟੀ ਖਾਣ ਦਾ ਨਜ਼ਾਰਾ ਜਾਂ ਰਜਾਈ ਦੇ ਵਿੱਚ ਖਾਣ ਦਾ ਨਜ਼ਾਰਾ। ਹੁਣ ਚੁੱਲ੍ਹਾ ਕਿੱਥੋਂ ਲਿਆਈਏ ਅਸੀਂ? ਤਾਂ ਤੁਸੀਂ ਰਜਾਈ 'ਚ ਬੈਠੋ, ਗਰਮਾ ਗਰਮ ਨਾਲ ਰੋਟੀ ਖਾਓ, ਨਾਲੇ ਬੱਚਿਆਂ ਨੂੰ ਖਿਲਾਓ। ਤਾਂ ਫਿਰ ਅਸੀਂ ਡੈਡੀ ਜੀ ਨੂੰ ਵੀ ਮੈਂ ਦੇ ਦਿੰਦੀ ਨਾਲ ਲੱਗਦੀ ਫੁਲਕੇ। ਹਮ। ਤੇ ਗਰਮਾ ਗਰਮ ਰੋਟੀ ਮੈਂ ਦੇ ਦਿੰਦੀ ਹਾਂ। ਲਓ ਜੀ, ਗਰਮਾ ਗਰਮ ਰੋਟੀ, ਠੀਕ ਹੈ, ਤੇ ਨਾਲ ਬੱਚਿਆਂ ਲਈ ਸੈਲਡ। ਮੈਂ ਰੋਟੀ ਤੁਸੀਂ ਖਾਓ, ਨਾਲੇ ਖਿਲਾਓ ਬੱਚਿਆਂ ਨੂੰ। ਮੈਂ ਗਰਮ ਗਰਮ ਲੈ ਕੇ ਆ ਗਈ ਤੁਹਾਡੇ ਕੋਲ, ਠੀਕ ਹੈ ਜੀ।
ਤੇ ਬਲੌਗ ਦੀ ਫਿਰ ਬਸ ਕਰੀਏ ਅੱਜ?
ਹਾਂ,
ਬਲੌਗ ਬਸ ਕਰੀਏ ਫਿਰ ਅੱਜ?
ਹਾਂਜੀ, ਬਸ ਸਾਡਾ ਇਹ ਛੋਟਾ ਜਿਹਾ ਵਲੌਗ ਸੀਗਾ ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਪਸੰਦ ਆਵੇਗਾ। ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਮੈਂਟਾਂ ਵਿੱਚ ਦੱਸਿਓ ਜ਼ਰੂਰ ਪਲੀਜ਼। Thank you, ਧੰਨਵਾਦ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।